ਤੋ ਅਸੀਂ ਇੱਕ ਅ, ਛੋਟਾ ਜਿਹਾ ਇੱਕ ਇਨੀਸ਼ੀਏਟਿਵ ਲਿੱਤਾ ਹੈ ਕਿ ਬੱਚਿਆਂ ਨੂੰ ਅਸੀਂ ਕੁਝ ਨਿਊਟ੍ਰੀਸ਼ੀਅਸ ਬਾਰੇ ਦੱਸੀਏ, ਕੁਝ ਨਿਊਟ੍ਰੀਸ਼ਨ ਬਾਰੇ ਦੱਸੀਏ।
ਪੁਰਾਣੀ ਵੀ ਰੈਸਿਪੀਜ਼ ਨੂੰ ਔਰ ਨਿਊਟ੍ਰੀਸ਼ੀਅਸ ਕੀਤਾ ਹੋਇਆ ਹੈ।
ਜੋ ਅਸੀਂ ਖਾਵਾਂਗੇ, ਉਹੋ ਜਿਹੇ ਅਸੀਂ ਹੋਵਾਂਗੇ। ਤੇ ਸਾਡੇ ਸ਼ਾਸਤਰਾਂ 'ਚ ਵੀ ਲਿਖਿਆ ਗਿਆ ਹੈ ਕਿ ਜੋ ਇਨਸਾਨ ਖਾਂਦਾ ਹੈ ਤਾਂ ਉਹੀ ਇਨਸਾਨ ਬਣਦਾ ਹੈ।
ਦਿਲ ਦੀਆਂ ਬਿਮਾਰੀਆਂ, ਕੈਂਸਰ ਵਰਗੇ ਕਈ ਰੋਗ ਜਿਹੜੇ ਨੇ ਅੱਜ ਕੱਲ੍ਹ ਆਪਣੇ ਸਮਾਜ ਵਿੱਚ ਅ, ਫੈਲ ਚੁੱਕੇ ਨੇ। ਇਹਨਾਂ ਨੂੰ ਅਸੀਂ ਰੋਕਣ ਵਾਸਤੇ ਜਾਂ ਇਹਨਾਂ ਪ੍ਰਤੀ ਜਾਗਰੂਕਤਾ ਕਿ ਕੀ ਖਾਣਾ ਚਾਹੀਦਾ, ਕੀ ਸਹੀ ਹੈ, ਉਹਦੇ ਵਾਸਤੇ ਅਸੀਂ ਮਿਲਟ ਬੇਸਡ ਰੈਸਪੀਜ਼ ਇਹਨਾਂ ਤੋਂ ਅ, ਆਪਣੇ ਸਟੂਡੈਂਟਸ ਤੋਂ ਬਣਵਾਈਆਂ ਨੇ, ਜੋ ਕਿ ਲੋ ਕਾਸਟ ਨੇ।
ਹਰ ਇੱਕ ਬੱਚੇ ਨੂੰ ਪਤਾ ਲੱਗ ਗਿਆ ਕਿ ਸਾਨੂੰ ਨਿਊਟ੍ਰੀਸ਼ੀਅਸ ਲੈਣਾ ਹੀ ਪੈਣਾ ਅਗਰ ਅਸੀਂ ਲੰਬੀ ਰੇਸ ਜਾਣਾ।
ਬੱਚੇ ਬਹੁਤ ਜ਼ਿਆਦਾ ਟੈਲੈਂਟਡ ਨੇ ਔਰ ਮੈਨੂੰ ਬਹੁਤ ਖੁਸ਼ੀ ਹੈ ਕਿ ਮੈਂ ਇੱਥੇ ਆ ਕੇ ਸਾਰਾ ਕੁਝ ਟਰਾਈ ਕਰ ਰਹੀ ਹੂੰ ਮੈਂ, ਔਰ ਬੱਚਿਆਂ ਨੂੰ ਬਹੁਤ ਨੌਲੇਜ ਵੀ ਹੈਗੀ ਹੈ, ਤਾਂ ਉਹ ਦੱਸ ਰਹੇ ਨੇ ਕਿ ਕਿੱਦਾਂ ਪ੍ਰਿਪਰੇਸ਼ਨ ਹੋਈ ਹੈ, ਨਿਊਟ੍ਰੀਸ਼ਨ ਵੈਲਿਊ ਦੱਸ ਰਹੇ ਨੇ, ਤਾਂ ਬਹੁਤ ਹੀ ਚੰਗਾ ਹੈ।
ਅਕਸਰ ਕੁਲਚੇ ਤੱਕ ਰਹਿ ਜਾਂਦੇ, ਲੇਕਿਨ ਪਹਿਲੀ ਵਾਰ ਨਿਊਟ੍ਰੀਸ਼ਨ ਦਾ ਇੱਕ ਸੈਮੀਨਾਰ ਲਗਾਇਆ ਗਿਆ।
ਹਾਂਜੀ। ਹਾਂਜੀ।
ਕੀ ਫਾਇਦਾ ਹੈਗਾ?
ਇਹ basically this is with natural ingredients, तो बहुत ज़्यादा पॉपुलराइज हो जाना है। काफ़ी कुछ पंजाब के लिए ਨਵ ਨਵੀਂ ਚੀਜ਼ਾਂ ਵੀ ਹੈ, ਕੁਝ ਪੁਰਾਣੀ ਵੀ ਰੈਸਿਪੀਜ਼ ਨੂੰ ਔਰ ਨਿਊਟ੍ਰੀਸ਼ੀਅਸ ਕੀਤਾ ਹੋਇਆ ਹੈ, तो ਬਹੁਤ ਜ਼ਿਆਦਾ ਸੋਹਣੀ ਤਰੀਕੇ ਸੇ ਪ੍ਰੈਜ਼ੈਂਟ ਹੋ ਰਿਹਾ ਹੈ, तो ਬਹੁਤ ਚੰਗਾ ਲੱਗ ਰਿਹਾ ਇੱਥੇ।
ਅਸੀਂ ਅ, ਪੋਸ਼ਣ ਮਾਹ ਦੋ ਹਜ਼ਾਰ ਚੌਵੀ ਮਨਾ ਰਹੇ ਹਾਂ, ਜਿਹਦੇ ਵਿੱਚ ਅਸੀਂ ਮਿਲਟਸ ਤੇ ਫੋਕਸ ਕਰ ਰਹੇ ਹਾਂ, ਕਿਉਂਕਿ ਅੱਜ ਕੱਲ੍ਹ ਜਿਸ ਤਰ੍ਹਾਂ ਆਪਾਂ ਦੇਖ ਰਹੇ ਹਾਂ, ਮੋਟਾਪਾ, ਹ- ਦਿਲ ਦੀਆਂ ਬਿਮਾਰੀਆਂ, ਕੈਂਸਰ ਵਰਗੇ ਕਈ ਰੋਗ ਜਿਹੜੇ ਨੇ ਅੱਜ ਕੱਲ੍ਹ ਆਪਣੇ ਸਮਾਜ ਵਿੱਚ ਅ, ਫੈਲ ਚੁੱਕੇ ਨੇ। ਇਹਨਾਂ ਨੂੰ ਅਸੀਂ ਰੋਕਣ ਵਾਸਤੇ ਜਾਂ ਇਹਨਾਂ ਪ੍ਰਤੀ ਜਾਗਰੂਕਤਾ ਕਿ ਕੀ ਖਾਣਾ ਚਾਹੀਦਾ, ਕੀ ਸਹੀ ਹੈ, ਉਹਦੇ ਵਾਸਤੇ ਅਸੀਂ ਮਿਲਟ ਬੇਸਡ ਰੈਸਪੀਜ਼ ਇਹਨਾਂ ਤੋਂ ਅ, ਆਪਣੇ ਸਟੂਡੈਂਟਸ ਤੋਂ ਬਣਵਾਈਆਂ ਨੇ, ਜੋ ਕਿ ਲੋ ਕਾਸਟ ਨੇ। ਕਿਸੇ ਵੀ ਅ, ਪਰਿਵਾਰ ਨਾਲ ਸੰਬੰਧਿਤ ਹੋਵੇ, ਇਕਨੋਮਿਕ ਜਿਹੜਾ ਵੀ ਉਹ ਮਾੜੇ ਪਰਿਵਾਰ ਨੇ ਜਾਂ ਚੰਗੇ ਪਰਿਵਾਰ ਨੇ, ਹਰ ਇੱਕ ਪਰਿਵਾਰ ਇਹ ਰੈਸਪੀ ਜਿਹੜੀਆਂ ਬਣਾ ਸਕਦੇ ਨੇ ਅਤੇ ਇਹਨਾਂ ਦਾ ਫਾਇਦਾ ਲੈ ਸਕਦੇ ਨੇ ਕਿ ਹੁਣ ਮਿਲਟਸ ਦੇ ਵਿੱਚ ਜਿਹੜਾ ਕਿ ਕਾਰਬੋਹਾਈਡਰੇਟ ਘੱਟ ਹੈ, ਪ੍ਰੋਟੀਨ ਜ਼ਿਆਦਾ ਹੈ, ਆਇਰਨ ਹੈ, ਕੈਲਸ਼ੀਅਮ ਹੈ, ਇਹ ਸਾਰੇ ਜਿਹੜੇ ਬੈਨੀਫਿਟਸ ਨੇ ਇਹਨਾਂ ਜਿਹੜੀਆਂ ਸਾਡੀਆਂ ਰੈਸਪੀਜ਼ ਤਿਆਰ ਹੋਈਆਂ ਨੇ ਇਹਨਾਂ ਤੋਂ ਲੈ ਸਕਦੇ ਨੇ। ਅਤੇ ਜਿਹੜੇ ਸਾਡੇ ਸਟੂਡੈਂਟਸ ਨੇ, ਇਹ ਬੀ ਐਸ ਸੀ ਅਤੇ ਐਮ ਐਸ ਸੀ ਦੇ ਸਟੂਡੈਂਟਸ ਨੇ। ਇਹਨਾਂ ਨੇ ਅ, ਰਲ ਕੇ ਇਹ ਅ, ਜਿਹੜਾ ਨਿਊਟ੍ਰੀਸ਼ਨ ਪੋਸ਼ਣ ਮਾਹ ਜਿਹੜਾ ਮਨਾਉਣ ਦੀ ਇੱਕ ਬੀੜਾ ਚੁੱਕਿਆ ਆ, ਤਾਂ ਕਿ ਅਸੀਂ ਲੋਕਾਂ ਨੂੰ, ਆਮ ਲੋਕਾਂ ਨੂੰ ਇਹ ਤੱਕ ਅ, ਜਿਹੜੀ ਨਿਊਟ੍ਰੀਸ਼ਨ ਦੀ ਜਾਣਕਾਰੀ ਜਿਹੜੀ ਹੈ ਦੇ ਸਕੀਏ।
ਤੇ ਮੈਡਮ, ਇਹ 'ਚ ਕੋਈ ਘਿਓ ਤੇਲ ਦਾ ਇਸਤੇਮਾਲ ਬਹੁਤ ਘੱਟ ਕੀਤਾ?
ਬਹੁਤ ਘੱਟ ਕੀਤਾ ਹੈ ਜੀ, ਅਤੇ ਇਹਦੇ ਵਿੱਚ ਅਸੀਂ ਰਿਫਾਈਨਡ ਸ਼ੂਗਰ ਦੀ ਜਗ੍ਹਾ ਬਹੁਤੀ ਜਗ੍ਹਾ ਗੁੜ ਦਾ ਇਸਤੇਮਾਲ ਕੀਤਾ ਗਿਆ ਹੈ ਅਤੇ ਜਿਹੜਾ ਤੇਲ ਆ ਉਹਦੀ ਘੱਟ ਤੋਂ ਘੱਟ ਵਰਤੋਂ ਕਰਕੇ ਅਸੀਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਤਿਆਰ ਕੀਤੀਆਂ ਨੇ।
So it's a very good initiative ਜਿਹੜਾ ਜੀ ਐਨ ਡੀ ਯੂ ਨੇ ਲਿਆ ਹੈ। ਐਕਚੁਅਲੀ ਚੀਜ਼ ਇਹ ਹੈ ਕਿ ਜਿਹੜੀ ਸਾਡੀ ਯੂਥ ਹੈ, ਉਹਨੂੰ ਨਿਊਟ੍ਰੀਸ਼ਨ ਬਾਰੇ ਅਵੇਅਰ ਕਰਨਾ ਬਹੁਤ ਅਸੈਂਸ਼ੀਅਲ ਹੈ। ਜਿਵੇਂ ਜਿਵੇਂ ਸਾਡੇ ਡਿਜ਼ੀਜ਼ਸ ਵੱਧ ਰਹੇ ਨੇ, ਜੋ ਇੱਕ ਇਨਫੈਂਟ ਦੇ ਵਿੱਚ ਅੱਜ ਕੱਲ੍ਹ ਅਸੀਂ ਜੋ ਜੋ ਪ੍ਰੋਬਲਮਸ ਦੇਖ ਰਹੇ ਹਾਂ, ਕਦੇ ਵੀ ਸਾਡੇ ਇੰਡੀਅਨ ਕਲਚਰ 'ਚ ਐਗਜ਼ਿਸਟ ਨਹੀਂ ਸੀ ਕਰਦੀਆਂ। ਔਰ ਬੱਚਿਆਂ ਦਾ ਜਿਹੜਾ ਉਹ ਹੈ ਇੱਕ ਧਿਆਨ ਹੈ, ਉਹ ਅੱਜ ਕੱਲ੍ਹ ਜੰਕ 'ਤੇ ਜ਼ਿਆਦਾ ਹੈ। ਤੇ ਬੱਚਿਆਂ ਨੂੰ ਇਹ ਦੱਸਣਾ ਕਿ ਜਿੰਨੀਆਂ ਪ੍ਰੋਬਲਮਸ ਐਕਚੁਅਲੀ ਆ ਰਹੀਆਂ ਨੇ with the time, they are because of our food only. ਤੋ ਅਸੀਂ ਇੱਕ ਅ, ਛੋਟਾ ਜਿਹਾ ਇੱਕ ਇਨੀਸ਼ੀਏਟਿਵ ਲਿੱਤਾ ਹੈ ਕਿ ਬੱਚਿਆਂ ਨੂੰ ਅਸੀਂ ਕੁਝ ਨਿਊਟ੍ਰੀਸ਼ੀਅਸ ਬਾਰੇ ਦੱਸੀਏ, ਕੁਛ ਨਿਊਟ੍ਰੀਸ਼ਨ ਬਾਰੇ ਦੱਸੀਏ, ਸਪੈਸ਼ਲੀ ਆਪਣੇ ਪੰਜਾਬੀ ਕਲਚਰ ਬਾਰੇ ਦੱਸੀਏ, ਜੋ ਕਿ ਸਾਡੇ ਪਿਛਲੇ ਬੈਕਗਰਾਊਂਡ ਤੋਂ ਆ ਰਿਹਾ ਹੈ, ਜੋ ਸਾਡੇ ਬੱਚੇ ਕਿਤੇ ਨਾ ਕਿਤੇ ਜਨਰੇਸ਼ਨ ਸਕਿਪ ਕਰ ਰਹੀਆਂ ਉਹ ਚੀਜ਼, ਜਾਂ ਸਾਡੇ ਕਲਚਰਲ ਫੂਡ ਹੈ, ਉਹਨੂੰ ਅਸੀਂ ਪ੍ਰਮੋਟ ਕਰ ਰਹੇ ਹਾਂ ਵਾਇਆ ਦਿਸ ਨਿਊਟ੍ਰੀਸ਼ਨ ਵੀਕ।
ਹੂੰ ਹੂੰ ਤੇ ਇਹਦੇ 'ਚ ਕੀ ਕੀ ਇਸਤੇਮਾਲ ਕੀਤਾ ਗਿਆ?
ਸਰ, ਦੇਖੋ, ਇਹਦੇ 'ਚ ਬੱਚਿਆਂ ਨੇ millets ਯੂਜ਼ ਕੀਤੇ ਹੈ, ਰਾਗੀ ਯੂਜ਼ ਕੀਤੀ ਹੈ, ਮਿੰਟ ਯੂਜ਼ ਕੀਤਾ, ਪੁਦੀਨਾ, ਨਿੰਬੂ, ਜੋ ਸਾਡੇ ਕਲਚਰਲ ਫੂਡਸ ਹੈ, ਮੈਕਸੀਮਮ ਬੱਚਿਆਂ ਨੇ ਉਹ ਹੀ ਯੂਜ਼ ਕੀਤੇ ਹੈ ਅਤੇ ਉਹਦੇ ਤੋਂ ਹੀ ਬੱਚਿਆਂ ਨੇ ਦੇਖੋ ਨਿਊਡਲਸ ਬਣਾਏ ਹੈ। ਤਾਂ ਅਸੀਂ ਕਿਤੇ ਨਾ ਕਿਤੇ ਮੈਦੇ ਦੇ ਰਿਫਾਈਨਡ ਫਲਾਰ ਦੇ ਅਸੀਂ ਜਦੋਂ ਨੂਡਲਸ ਕੰਜ਼ਿਊਮ ਕਰਦੇ ਹਾਂ, ਤਾਂ ਕਿਤੇ ਨਾ ਕਿਤੇ ਗਰਲਸ ਦੇ ਵਿੱਚ ਪ੍ਰੋਬਲਮਸ ਨੇ, ਅਰਲੀ ਏਜ ਮੈਚਿਓਰਿਟੀ ਹੈ, number of factors are there, but they are using the cultural food and it will promote health definitely.
ਤਾਂ ਕਿੰਨਾ ਕੁ ਬੈਨੀਫਿਟ ਮਿਲੇਗਾ?
ਡੈਫੀਨੇਟਲੀ ਸਰ, ਦੇਖੋ, ਕਿਤੇ ਨਾ ਕਿਤੇ ਸ਼ੁਰੂਆਤ ਕਰਾਂਗੇ ਤੇ ਕਿਤੇ ਨਾ ਕਿਤੇ ਜਾਵਾਂਗੇ। ਇੱਕ ਛੋਟਾ ਜਿਹਾ ਅਗਰ ਅਸੀਂ ਇਨੀਸ਼ੀਏਟਿਵ ਲਿਆ, ਅਗਰ ਥੋੜ੍ਹਾ ਇੰਪੈਕਟ ਵੀ ਕਰੇਗਾ ਤੇ ਕਿ ਅੱਗੇ ਆਉਣ ਵਾਲੀਆਂ ਜਨਰੇਸ਼ਨਸ ਨੂੰ ਚਲੋ ਕੁਛ ਤਾਂ ਅਸੀਂ ਬੈਨੀਫਿਸ਼ੀਅਲ ਦੇ ਰਹੇ ਹਾਂ ਨਾ, ਕਿਸੇ ਵੀ ਆਪਣੇ ਆਪ ਨੂੰ ਹੁਣ ਜੰਕ ਤੋਂ ਹਟਾ ਕੇ ਕੁਛ ਨਿਊਟ੍ਰੀਸ਼ੀਅਸ ਲੈ ਰਹੇ ਹਾਂ।
ਕਿੰਨਾ ਹੈਲਦੀ ਹੈ ਫੂਡ ਸਿਹਤ ਵਾਸਤੇ?
ਸਰ, ਸਾਡਾ ਅਸੀਂ ਜੋ ਹੈਗੇ ਹਾਂ, ਸਾਡਾ ਫੂਡ ਹੀ ਸਾਨੂੰ ਦੱਸਦਾ ਕਿ ਅਸੀਂ ਕਿਵੇਂ, ਅਸੀਂ ਲੁੱਕ, ਜਿਵੇਂ ਜੋ ਅਸੀਂ ਖਾਵਾਂਗੇ ਉਹੋ ਜਿਹੇ ਅਸੀਂ ਹੋਵਾਂਗੇ। ਅਤੇ ਸਾਡੇ ਸ਼ਾਸਤਰਾਂ 'ਚ ਵੀ ਲਿਖਿਆ ਗਿਆ ਕਿ ਜੋ ਇਨਸਾਨ ਖਾਂਦਾ ਤਾਂ ਉਹੀ ਇਨਸਾਨ ਬਣਦਾ।
ਹੂੰ
ਅਤੇ ਅਗਰ ਅਸੀਂ ਅੱਛਾ ਖਾਵਾਂਗੇ ਤਾਂ ਓਬਵੀਅਸਲੀ ਸਾਡੀ ਹੈਲਥ ਵੀ ਅੱਛੀ ਰਹੇਗੀ ਔਰ ਪਲੱਸ ਜਿਹੜਾ ਸਾਡੀ ਲਾਈਫ ਸਾਈਕਲ ਹੈ ਜਾਂ ਸਾਡਾ ਲਾਈਫ ਸਪੈਨ ਹੈ, ਕਿਤੇ ਨਾ ਕਿਤੇ ਉਹ ਵੀ ਮੈਨੂੰ ਲੱਗਦਾ ਕਿ ਮੇ ਬੀ ਉਹ ਥੋੜ੍ਹਾ ਇਨਕਰੀਜ਼ ਹੋਏਗਾ, ਜੋ ਕਿ ਅੱਜ ਕੱਲ੍ਹ ਹਾਲਾਤ ਚੱਲ ਰਹੇ ਨੇ, ਕਾਰਡਿਕ ਸਟ੍ਰੋਕ ਵਗੈਰਾ ਦੀ ਪ੍ਰੋਬਲਮ ਥੋੜ੍ਹੀ ਘੱਟ ਹੋਏਗੀ ਇਨਸਾਨਾਂ ਵਿੱਚ।
ਪੰਜਾਬੀ ਵੈਸੇ ਹੀ ਖਾਣ ਪੀਣ ਵਾਸਤੇ ਜਾਣੇ ਜਾਂਦੇ ਸੀ, ਕੀ ਸਮਝਦੇ ਹੋ ਕਿ ਉਹਨੂੰ ਰਿਚ ਕਲਚਰ ਨੂੰ ਦੁਬਾਰਾ ਰਿਵਾਈਵ ਕਰਨ ਦੀ ਕੋਸ਼ਿਸ਼?
ਡੈਫੀਨੇਟਲੀ ਸਰ, ਡੈਫੀਨੇਟਲੀ। ਮੈਨੂੰ ਲੱਗਦਾ ਕਿ ਅੱਜ ਕੱਲ੍ਹ ਦੀ ਜਿਹੜੀ ਜਨਰੇਸ਼ਨ ਹੈ, due to maybe the social impact also, they are aware. ਉਹਨਾਂ ਨੂੰ ਕਿਤੇ ਨਾ ਕਿਤੇ ਪਤਾ ਲੱਗ ਗਿਆ ਆਪਣੀਆਂ ਆਉਣ ਵਾਲੀਆਂ ਪ੍ਰੋਬਲਮਸ ਦੇ ਬਾਰੇ। ਜਿਵੇਂ ਜਿਵੇਂ ਉਹ ਦੇਖ ਰਹੇ ਹੈ, ਉਹਨਾਂ ਨੂੰ ਪਤਾ ਲੱਗ ਰਿਹਾ ਕਿ ਅਸੀਂ ਫੇਸ ਕਰ ਰਹੇ ਹਾਂ ਜੋ, ਤਾਂ ਉਹਨਾਂ ਨੂੰ ਇੰਨੇ ਅਵੇਅਰ ਬੱਚੇ ਹੋ ਚੁੱਕੇ ਨੇ ਹੁਣ ਕਿ ਅਸੀਂ ਸਿਰਫ ਨਿਊਟ੍ਰੀਸ਼ੀਅਸ ਖਾਣਾ, ਅਸੀਂ ਜੰਕ ਨਹੀਂ ਖਾਣਾ।
ਹੂੰ
ਔਰ ਵੈਸੇ ਵੀ ਯੂ ਜੀ ਸੀ ਨੇ ਵੀ ਹੁਣ ਕਹਿ ਤਾ ਕਿ ਕੈਂਟੀਨਸ ਦੇ ਵਿੱਚ junk food ਨਹੀਂ ਚੱਲੇਗਾ, ਤੇ it's a very good initiative by the U G C also ਕਿ ਚਲੋ ਕੁਛ ਨਾ ਕੁਛ ਅਸੀਂ ਇਨੀਸ਼ੀਏਟਿਵ ਲੈ ਰਹੇ ਹਾਂ।
ਹੂੰ
ਮੈਨੂੰ ਲੱਗਦਾ ਕਿ ਆਉਣ ਵਾਲੀਆਂ ਜਨਰੇਸ਼ਨਸ ਵਾਸਤੇ ਡੈਫੀਨੇਟਲੀ ਬਹੁਤ ਅੱਛੀ ਚੀਜ਼ ਪ੍ਰੂਵ ਹੋਏਗੀ।
ਇਹਨੂੰ ਇਹਨੂੰ ਹੋਰ ਵੀ ਅੱਗੇ ਲੈ ਕੇ ਜਾਇਆ ਜਾਏਗਾ ਤਾਂ ਕਿ ਜਰਾ ਕਿ ਅਵੇਅਰਨੈਸ?
ਡੈਫੀਨੇਟਲੀ, ਡੈਫੀਨੇਟਲੀ ਸਰ। ਅਗਰ ਅਸੀਂ ਅੱਜ ਕੱਲ੍ਹ ਦੀ ਯੂਥ 'ਚ ਪ੍ਰੋਬਲਮਸ ਦੀ ਗੱਲ ਕਰੀਏ ਤਾਂ ਇੱਕ ਬੜੀ ਅਰਲੀ ਸਟੇਜ 'ਚ ਹਾਰਟ ਅਟੈਕ, ਕਾਰਡਿਕ ਅਰੈਸਟ ਵਗੈਰਾ ਹੋ ਰਹੇ ਆ, ਕਾਰਡਿਕ ਸਟ੍ਰੋਕਸ ਨੇ ਐਂਡ ਪੀ ਸੀ ਓ ਡੀ ਹੈ, ਪੀ ਸੀ ਓ ਐਸ ਹੈ, ਫੀਮੇਲਸ ਦੇ ਵਿੱਚ ਨੰਬਰ ਆਫ ਪ੍ਰੋਬਲਮਸ ਨੇ। ਅਤੇ ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਜਨਰੇਸ਼ਨ ਨੂੰ ਪਤਾ ਲੱਗ ਰਿਹਾ ਕਿ ਕਿਤੇ ਨਾ ਕਿਤੇ ਸਾਡਾ ਖਾਣਾ ਸਾਡੀ ਬਾਡੀ ਨੂੰ ਖਰਾਬ ਕਰ ਰਿਹਾ ਸੀਗਾ।
ਹੂੰ
ਉਹਦੇ ਤੋਂ ਮੂਵ ਕਰਕੇ ਅਸੀਂ ਨਿਊਟ੍ਰੀਸ਼ਨ ਵੱਲ ਦੁਬਾਰਾ ਆ ਰਹੇ ਹਾਂ। ਚੀਆ ਸੀਡਸ ਆ there, millets are there, quinoa is there. ਮਤਲਬ ਹਰ ਇੱਕ ਬੱਚੇ ਨੂੰ ਪਤਾ ਲੱਗ ਗਿਆ ਕਿ ਸਾਨੂੰ ਨਿਊਟ੍ਰੀਸ਼ੀਅਸ ਲੈਣਾ ਹੀ ਪੈਣਾ ਅਗਰ ਅਸੀਂ ਲੰਬੀ ਰੇਸ 'ਚ ਜਾਣਾ।
ਹੂੰ ਤਾਂ ਮੈਮ, ਇੱਕ ਆਖਰੀ ਸਵਾਲ ਹੈ ਕਿ ਅ, ਜਿਸ ਤਰੀਕੇ ਨਾਲ ਅਸੀਂ ਕਹਿੰਦੇ ਪੁਰਾਣੇ ਬਜ਼ੁਰਗ ਜਿਹੜੇ ਨੇ ਕਾਫੀ ਪੁਰਾਣੇ ਹੋ ਜਾਂਦੇ ਸੀ, ਲੇਕਿਨ ਉਹਨਾਂ ਨੂੰ ਕਦੀ ਕੋਈ ਬਿਮਾਰੀ ਨਹੀਂ ਸੀ ਲੱਗਦੀ।
ਡੈਫੀਨੇਟਲੀ ਸਰ, ਦੇਖੋ, ਸਾਡਾ ਜਿਹੜਾ ਲਾਈਫ ਸਟਾਈਲ ਹੈ ਨਾ, ਕਿਤੇ ਨਾ ਕਿਤੇ ਅਸੀਂ ਵੈਸਟਰਨ ਕਲਚਰ ਵੱਲ ਅਸੀਂ ਜ਼ਿਆਦਾ ਆਪਣਾ ਝੁਕਾਅ ਕੀਤਾ ਅਤੇ ਉਹਦੇ ਹੁਣ ਕਨਸੀਕੁਐਂਸਿਸ ਸਾਨੂੰ ਫੇਸ ਕਰਨੇ ਪੈ ਰਹੇ ਆ।
ਹੂੰ।
ਜਿਹੜੀਆਂ ਚੀਜ਼ਾਂ ਕਦੀ ਉਹਨਾਂ ਦੇ ਕਲਚਰ 'ਚ ਸੀਗੀਆਂ, ਉਹ ਅੱਜ ਸਾਡੇ ਕਲਚਰ 'ਚ ਨੇ। So there are cultural differences definitely. ਸਾਡੀ ਜਨਰੇਸ਼ਨ ਨੂੰ ਕਿਤੇ ਨਾ ਕਿਤੇ ਪਤਾ ਲੱਗਣਾ ਸਟਾਰਟ ਹੋ ਗਿਆ ਸਰ। ਸਾਰਿਆਂ ਦੀ ਐਨਰਜੀ ਲੈਵਲਸ ਲੋ ਨੇ, ਅਨੀਮੀਆ ਸਾਰਿਆਂ 'ਚ ਹੈ, ਹਰ ਪ੍ਰੋਬਲਮ, ਓਸਟੋਪੋਰੋਸਿਸ ਹੈ ਬੱਚਿਆਂ 'ਚ, ਐਨਰਜੀ ਲੈਵਲਸ ਤੇ ਬਿਲਕੁਲ ਵੀ ਨਹੀਂ ਨੇ। ਤੇ ਬੱਚਿਆਂ ਨੂੰ ਪਤਾ ਲੱਗ ਰਿਹਾ ਕਿ ਕਿਤੇ ਨਾ ਕਿਤੇ ਅਸੀਂ ਡਿਫੈਕਟ ਹੈਗੇ ਆ, ਕਿਤੇ ਨਾ ਕਿਤੇ ਡੈਫੀਸ਼ੀਐਂਸੀ ਹੈ ਸਾਡੇ ਵਿੱਚ, ਤੇ ਉਹ ਤਦੇ ਇਹਨਾਂ ਨਿਊਟ੍ਰੀਸ਼ੀਅਸ ਚੀਜ਼ਾਂ ਵੱਲ ਮੂਵ ਕਰ ਰਹੇ ਆ, ਤਾਂ ਕਿ ਉਹਨਾਂ ਨੂੰ ਵੀ ਲੱਗੇ ਕਿ ਉਹਨਾਂ ਦੇ ਜੋ ਦਾਦਾ ਨਾਨੀ ਕਹਿੰਦੇ ਸੀਗੇ, ਕਿਤੇ ਨਾ ਕਿਤੇ ਠੀਕ ਸੀਗੇ, ਕਿ ਸਾਨੂੰ ਪੈਕੇਟ ਫੂਡ ਨਹੀਂ ਖਾਣਾ ਚਾਹੀਦਾ, ਸਾਨੂੰ ਜਿੰਨਾ ਹੋ ਸਕੇ ਹੈਲਦੀ ਫੂਡ ਹੀ ਖਾਣਾ ਚਾਹੀਦਾ।